ਤੇਜ਼ੀ ਨਾਲ ਹੋ ਰਹੀ ਜਲਵਾਯੂ ਤਬਦੀਲੀ ਦਾ ਅਸਰ ਦੁਨੀਆ ਭਰ 'ਚ ਦੇਖਣ ਨੂੰ ਮਿਲ ਰਿਹਾ ਹੈ। ਜਲਵਾਯੂ ਤਬਦੀਲੀ ਨਾਲ ਸਾਰੇ ਮੁਲਕਾਂ ਦੇ ਸਾਰੇ ਲੋਕਾਂ ਦੀ ਹੋਣੀ ਇੱਕ ਦੂਜੇ ਨਾਲ ਜੁੜੀ ਹੋਈ ਹੈ। ਇੱਕ ਥਾਂ ਉੱਤੇ ਜਲਵਾਯੂ ਨੂੰ ਨੁਕਸਾਨ ਪਹੁੰਚਾਉਣ ਵਾਲੇ ਚੁੱਕੇ ਕਿਸੇ ਵੀ ਕਦਮ ਦਾ ਅਸਰ ਦੁਨੀਆ ਦੇ ਦੂਜੇ ਹਿੱਸੇ ਉੱਤੇ ਪੈਂਦਾ ਹੈ। ਇਸੇ ਤਰ੍ਹਾਂ ਜੇਕਰ ਜਲਵਾਯੂ ਤਬਦੀਲੀ ਦਾ ਰਾਹ ਰੋਕਣ ਲਈ ਕੋਈ ਚੰਗਾ ਕਦਮ ਕਿਸੇ ਹੋਰ ਮੁਲਕ ਵਿੱਚ ਚੁੱਕਿਆ ਜਾਂਦਾ ਹੈ ਤਾਂ ਉਸ ਦਾ ਅਸਰ ਵੀ ਆਲਮੀ ਪੱਧਰ ਉੱਤੇ ਹੁੰਦਾ ਹੈ। ਹਾਲ ਹੀ ਵਿੱਚ ਜੋ ਅੱਤ ਦੀ ਗਰਮੀ, ਕਿਤੇ ਹੜ੍ਹ, ਕਿਤੇ ਸੋਕਾ, ਮੌਤਾਂ ਦੀ ਗਿਣਤੀ ਸਮੇਤ ਹੋਰ ਅਲਾਮਤਾਂ ਆ ਰਹੀਆਂ ਨੇ, ਇਹ ਸਿਰਫ ਸ਼ੁਰੂਆਤ ਹੈ। ਅਸਲ ਵਿੱਚ ਤਾਂ ਜਲਵਾਯੂ ਤਬਦੀਲੀ ਧਰਤੀ ਉੱਤੇ ਮਨੁੱਖਤਾ ਅਤੇ ਜੀਵਨ ਦੀ ਹੋਂਦ ਨੂੰ ਖਤਰਾ ਹੈ। ਅਜਿਹਾ ਖਤਰਾ ਜੋ ਮਨੁੱਖਤਾ ਨੇ ਪਹਿਲਾਂ ਕਦੇ ਨਹੀਂ ਝੱਲਿਆ। ਜਲਵਾਯੂ ਤਬਦੀਲੀ ਦੇ ਕਈ ਕਾਰਨ ਨੇ, ਜਿਵੇਂ ਦੁਨੀਆ ਭਰ ਦੇ ਗਲੇਸ਼ੀਅਰ 'ਚ ਕਈ ਮਹੱਤਵਪੂਰਨ ਬਦਲਾਅ ਆ ਰਹੇ ਨੇ। global warming ਜਾਣੀ ਆਲਮੀ ਪੱਧਰ ਉੱਤੇ ਤਾਪਮਾਨ ਵਧਣ ਕਰਕੇ ਇਹ ਗਲੇਸ਼ੀਅਰ ਤੇਜ਼ੀ ਨਾਲ ਪਿਘਲ ਰਹੇ ਨੇ। ਇਸ ਨਾਲ ਗਲੇਸ਼ੀਅਰ ਦੀ ਮਾਤਰਾ ਵੀ ਘਟ ਰਹੀ ਹੈ ਤੇ ਭਾਰ ਵੀ। ਜੇਕਰ ਮੌਸਮ ਨੂੰ ਕਾਬੂ ਨਾ ਕੀਤਾ ਗਿਆ ਤਾਂ ਇਸ ਦੇ ਪ੍ਰਭਾਵ ਵਧੇਰੇ ਗੰਭੀਰ ਅਤੇ ਭਿਆਨਕ ਹੋ ਸਕਦੇ ਨੇ। ਇਸ ਵਿੱਚ ਜ਼ਿਆਦਾ ਸਮਾਂ ਵੀ ਨਹੀਂ ਲੱਗੇਗਾ, ਅਗਲੇ ਦਸ ਤੋਂ ਤੀਹ ਸਾਲਾਂ ਵਿੱਚ ਹੀ ਇਹ ਵੱਡੇ ਬਦਲਾਅ ਨਜ਼ਰ ਆਉਣੇ ਸ਼ੁਰੂ ਹੋ ਜਾਣਗੇ। ਇਹਨਾਂ ਦਾ ਅਸਰ ਸਿਰਫ ਮੌਸਮ ਉੱਤੇ ਨਹੀਂ, ਸਗੋਂ ਸਿਹਤ, ਖੇਤੀ ਅਤੇ ਹਰ ਪਾਸੇ ਹੋਏਗਾ। ਗਰਮੀ ਦਾ ਕਹਿਰ ਬੱਸ ਕਰਾ ਦੇਵੇਗਾ, ਤੂਫਾਨ, ਹੜ੍ਹ ਅਤੇ ਸੋਕੇ ਵਰਗੇ ਹਾਲਾਤ ਬਣ ਜਾਣਗੇ। ਗਲੇਸ਼ੀਅਰ ਪਿਘਲਣ ਨਾਲ ਸਮੁੰਦਰ ਵਿੱਚ ਪਾਣੀ ਦਾ ਪੱਧਰ ਵੱਧ ਜਾਵੇਗਾ, ਜਿਸ ਨਾਲ ਘੱਟ ਉਚਾਈ ਵਾਲੇ ਸ਼ਹਿਰਾਂ ਅਤੇ ਟਾਪੂਆਂ ਨੂੰ ਖਤਰਾ ਹੋਏਗਾ। ਲੱਖਾਂ ਲੋਕਾਂ ਨੂੰ ਘਰ ਛੱਡਣ ਲਈ ਵੀ ਮਜਬੂਰ ਹੋਣਾ ਪਏਗਾ। ਗਰਮੀ ਨਾਲ ਸੰਬੰਧਿਤ ਬਿਮਾਰੀਆਂ ਵਿੱਚ ਵਾਧਾ ਹੋਏਗਾ। ਹਵਾ ਪ੍ਰਦੂਸ਼ਣ ਨਾਲ ਸਿਹਤ ਸਮੱਸਿਆਵਾਂ ਵਿੱਚ ਭਾਰੀ ਵਾਧਾ ਹੋਏਗਾ। ਬਹੁਤ ਸਾਰੀਆਂ ਥਾਵਾਂ ਉੱਤੇ ਪਾਣੀ ਦੀ ਕਮੀ ਆਵੇਗੀ, ਜੋ ਲੱਖਾਂ ਲੋਕਾਂ ਨੂੰ ਪ੍ਰਭਾਵਿਤ ਕਰੇਗੀ। ਬਦਲੇ ਹੋਏ ਮੌਸਮ ਕਾਰਨ ਫਸਲਾਂ ਵੀ ਪ੍ਰਭਾਵਿਤ ਹੋਣਗੀਆਂ, ਖਾਣ ਵਾਲੀਆਂ ਚੀਜ਼ਾਂ ਉੱਤੇ ਵੀ ਇਸ ਦਾ ਅਸਰ ਹੋਏਗਾ ਅਤੇ ਕੀਮਤਾਂ ਵਿੱਚ ਵੀ ਬਦਲਾਅ ਹੋਵੇਗਾ। ਇਹ ਸਭ ਤਾਂ ਨੇੜ ਭਵਿੱਖ ਵਿੱਚ ਹੋਏਗਾ ਅਤੇ ਜੇਕਰ ਗੱਲ ਅਗਲੇ ਸੱਤਰ ਤੋਂ ਸੌ ਸਾਲਾਂ ਦੀ ਕਰੀਏ ਤਾਂ ਵੱਡੀ ਪੱਧਰ ਉੱਤੇ ਜੀਵਾਂ ਨੂੰ ਖਤਰਾ ਪੈਦਾ ਹੋਏਗਾ। ਨਵੇਂ ਹਾਲਾਤਾਂ ਦੇ ਅਨੁਕੂਲ ਨਾ ਹੋ ਸਕਣ ਵਾਲੇ ਜੀਵ ਖਤਮ ਹੋ ਜਾਣਗੇ। ਇਸ ਲਈ ਅਗਲੇ ਦਸਾਂ ਸਾਲਾਂ ਵਿੱਚ ਸਾਨੂੰ ਜਲਵਾਯੂ ਤਬਦੀਲੀ ਦੇ ਛੋਟੇ ਪ੍ਰਭਾਵ ਨਜ਼ਰ ਆਉਣ ਲੱਗਣਗੇ ਅਤੇ ਇਸ ਤੋਂ ਬਾਅਦ ਜਿਵੇਂ ਜਿਵੇਂ ਸਮਾਂ ਲੰਘੇਗਾ ਇਹ ਪ੍ਰਭਾਵ ਹੋਰ ਮਾਰੂ ਹੁੰਦੇ ਜਾਣਗੇ। ਮੌਸਮ ਬਦਲਾਅ ਨੂੰ ਕਾਬੂ ਕਰਨ ਲਈ ਸਭ ਤੋਂ ਪਹਿਲਾਂ ਗ੍ਰੀਨ ਹਾਊਸ ਗੈਸਾਂ ਨੂੰ ਘੱਟ ਕਰਨ ਦੇ ਨਾਲ-ਨਾਲ ਨਵੀਨ ਊਰਜਾ ਸਰੋਤਾਂ ਵਿੱਚ ਬਦਲਾਅ ਕਰਨਾ ਹੋਏਗਾ। ਇਸ ਮਾਮਲੇ ਵਿੱਚ ਦੁਨੀਆ ਭਰ ਦੇ ਦੇਸ਼ਾਂ ਅਤੇ ਉੱਥੋਂ ਦੀਆਂ ਸਰਕਾਰਾਂ ਨੂੰ ਸਖਤ ਕਦਮ ਚੁੱਕਣੇ ਪੈਣਗੇ ਅਤੇ ਨੀਤੀ ਅਤੇ ਕਾਨੂੰਨ ਲਾਗੂ ਕਰਨੇ ਹੋਣਗੇ। ਇਸ ਲਈ ਫੰਡਿੰਗ ਦੀ ਲੋੜ ਪਵੇਗੀ, ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲਣੀ ਪਵੇਗੀ।
ਆਵਾਜਾਈ ਲਈ ਪਬਲਿਕ ਟਰਾਂਸਪੋਰਟ, ਇਲੈਕਟ੍ਰਿਕ ਵਾਹਨਾਂ ਅਤੇ ਸਾਈਕਲਾਂ ਦੀ ਵਰਤੋਂ ਵਧਾਉਣੀ ਪਵੇਗੀ। ਇੱਕ ਵਾਰ ਦੀ ਵਰਤੋਂ ਵਾਲੇ plastic ਤੋਂ ਖਹਿੜਾ ਛਡਾਉਣਾ ਪਵੇਗਾ। ਖਾਣ ਪੀਣ ਦੀਆਂ ਚੀਜ਼ਾਂ ਵਿੱਚ ਵੀ ਵੱਡਾ ਬਦਲਾਅ ਲਿਆਉਣਾ ਪੈਣਾ ਹੈ। ਮੌਸਮ ਤਬਦੀਲੀ, ਇਸ ਦੇ ਪ੍ਰਭਾਵ ਬਾਰੇ ਲੋਕਾਂ ਨੂੰ ਸਿੱਖਿਅਤ ਅਤੇ ਜਾਗਰੂਕ ਕਰਨ ਲਈ ਮੁਹਿੰਮ ਚਲਾਉਣ ਦੀ ਲੋੜ ਪਵੇਗੀ। ਓਜ਼ੋਨ ਪਰਤ ਘਟਣ ਦੇ ਮਨੁੱਖੀ ਸਰੀਰ ਉੱਤੇ ਮਾਰੂ ਅਸਰ ਹੋ ਰਹੇ ਨੇ। ਉਸੇ ਤਰ੍ਹਾਂ ਯੂਵੀ ਕਿਰਨਾਂ ਚਮੜੀ ਦੇ ਰੋਗਾਂ ਅਤੇ ਕੈਂਸਰ ਦਾ ਕਾਰਨ ਬਣ ਸਕਦੀਆਂ ਨੇ। ਇਹ ਅੱਖਾਂ ਦੀਆਂ ਬਿਮਾਰੀਆਂ ਤੋਂ ਇਲਾਵਾ ਇਮਿਊਨ ਪ੍ਰਣਾਲੀ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਗ੍ਰੀਨ ਹਾਊਸ ਪ੍ਰਭਾਵ ਇੱਕ ਕੁਦਰਤੀ ਪ੍ਰਕਿਰਿਆ ਹੈ, ਜਿਸ ਵਿੱਚ ਧਰਤੀ ਦੇ ਵਾਤਾਵਰਣ ਵਿੱਚ ਮੌਜੂਦ ਗ੍ਰੀਨ ਹਾਊਸ ਗੈਸਾਂ ਸੂਰਜ ਦੀ ਤਾਪ ਨੂੰ ਫਸਾ ਲੈਂਦੀਆਂ ਨੇ। ਜਦੋਂ ਗ੍ਰੀਨ ਹਾਊਸ ਗੈਸਾਂ ਦੀ ਮਾਤਰਾ ਵੱਧ ਜਾਂਦੀ ਹੈ ਤਾਂ global warming ਅਤੇ ਮੌਸਮ ਵਿੱਚ ਬਦਲਾਅ ਹੁੰਦਾ ਹੈ। ਅਠਾਰਵੀਂ ਸਦੀ ਦੇ ਅੰਤ ਵਿੱਚ ਅਤੇ ਉੱਨੀਵੀਂ ਸਦੀ ਵਿੱਚ ਉਦਯੋਗਿਕ ਕ੍ਰਾਂਤੀ ਤੋਂ ਬਾਅਦ ਕੋਲੇ, ਤੇਲ ਅਤੇ ਕੁਦਰਤੀ ਗੈਸਾਂ ਦੀ ਖਪਤ ਵੱਧ ਗਈ। ਇਸ ਨਾਲ ਕਾਰਬਨ ਡਾਈਆਕਸਾਈਡ ਅਤੇ ਹੋਰ ਗ੍ਰੀਨ ਹਾਊਸ ਗੈਸਾਂ ਦੀ ਮਾਤਰਾ ਵਧੀ। ਵੱਡੇ ਪੱਧਰ ਉੱਤੇ ਜੰਗਲਾਂ ਦੀ ਕਟਾਈ ਨਾਲ ਵੀ ਗ੍ਰੀਨ ਹਾਊਸ ਗੈਸਾਂ ਦੀ ਮਾਤਰਾ ਵੱਧ ਗਈ। ਜਲਵਾਯੂ ਤਬਦੀਲੀ ਬਾਰੇ ਆਸਾਨ ਭਾਸ਼ਾ ਵਿੱਚ ਬਿਹਤਰ ਢੰਗ ਨਾਲ ਦੱਸ ਰਹੇ ਨੇ ਕੈਨੇਡਾ ਦੇ ਟੋਰਾਂਟੋ ਰਹਿੰਦੇ ਉੱਘੇ ਲੇਖਕ, ਪੱਤਰਕਾਰ ਅਤੇ ਵਕੀਲ ਹਰਮਿੰਦਰ ਢਿੱਲੋਂ।
ਅੱਜ ਦੀ ਗਰਮੀ ਦੀ ਰੁੱਤ ਹੈ ਇਸ ਸਾਲ ਦੀ, ਉਹ ਭਾਵੇਂ ਹੁਣ ਤੱਕ ਪਿਛਲੀਆਂ ਦੇ ਮੁਤਾਬਕ ਸਭ ਤੋਂ ਜ਼ਿਆਦਾ ਭਿਆਨਕ ਹੈ, ਪਰ ਆਉਣ ਵਾਲੇ ਤਿੰਨ ਸੌ ਸਾਲਾਂ 'ਚ ਉਹ ਸਭ ਤੋਂ ਵਧੀਆ ਹੈ। ਅੱਜ ਤੋਂ ਬਾਅਦ ਜਿਹੜੀ ਵੀ ਮੌਸਮ ਆਉਣਾ, ਗਰਮੀ ਦਾ, ਸਰਦੀ ਦਾ, ਮੀਂਹ ਦਾ, ਉਹ ਇਦੋਂ ਜ਼ਿਆਦਾ ਖਰਾਬ ਆਉਣਾ। ਸੋ ਜਦੋਂ ਤੁਸੀਂ ਇਸ ਤਰੀਕੇ ਨਾਲ ਵੇਖੋਗੇ ਤੇ ਫਿਰ ਤੁਹਾਨੂੰ ਮਤਲਬ ਅਹਿਸਾਸ ਹੋਏਗਾ ਬਈ ਜਿਹੜਾ ਸਾਡਾ ਜਿਹੜਾ climate ਕ੍ਰਾਈਸਿਸ ਆ ਉਹ ਕਿੰਨਾ ਸੀਰੀਅਸ ਆ। climate ਕ੍ਰਾਈਸਿਸ ਹੈ ਉਹ ਜਿਹੜਾ ਉਹ ਕਿਉਂ ਹੈ, ਉਹ ਹੈ ਕੀ ਆ, ਹਨਾ? ਅਕਸਰ ਅਸੀਂ ਖਾਸ ਕਰਕੇ ਜਿਹੜੀਆਂ ਸਾਡੀਆਂ ਭਾਸ਼ਾਵਾਂ ਨੇ, punjabi, ਹਿੰਦੀ, ਉਰਦੂ ਵਗੈਰਾ ਦੇ ਵਿੱਚ, ਖਾਸ ਕਰਕੇ ਅੰਗਰੇਜ਼ੀ ਤੋਂ ਬਿਨਾਂ ਜਿਹੜੀਆਂ ਭਾਸ਼ਾਵਾਂ ਨੇ, ਇਹਦੇ ਵਿੱਚ ਅਸੀਂ ਨਾ climate ਨੂੰ ਤੇ ਵੈਦਰ ਨੂੰ ਤੇ ਐਨਵਾਇਰਮੈਂਟ ਨੂੰ ਮਿਕਸ ਅਪ ਕਰ ਲੈਂਦੇ ਹਾਂ। ਸੋ ਮੇਰੇ ਖਿਆਲ ਜਿਹੜਾ ਇਹਦੇ ਵਿੱਚ ਇਹ ਤਿੰਨੇ ਚੀਜ਼ਾਂ ਵੱਖਰੀਆਂ ਨੇ। ਮੌਸਮ ਵੈਦਰ ਹੁੰਦਾ, ਮੌਸਮ ਤਾਂ ਹਰ ਰੋਜ਼ ਪੰਜ ਡਿਗਰੀ, ਦਸ ਡਿਗਰੀ, ਵੀਹ ਡਿਗਰੀ ਟੈਂਪਰੇਚਰ ਉੱਪਰ ਥੱਲੇ ਜਾਂਦਾ, ਤੇ ਜਿਹੜਾ ਐਨਵਾਇਰਮੈਂਟ ਹੈ ਉਹ ਤੁਸੀਂ ਵਾਤਾਵਰਣ ਦੇਖਦੇ ਹੋ ਜੋ ਸਾਡਾ ਚੌਗਿਰਦਾ ਹੈ, ਸੋ ਜੋ ਸਾਡੇ ਆਲੇ ਦੁਆਲੇ ਨੇ। ਤੇ ਜਿਹੜਾ ਸਾਡਾ climate ਹੈ, ਜਲਵਾਯੂ ਜਿਹਨੂੰ ਕਹਿੰਦੇ ਨੇ, climate ਹੈ ਉਹ ਜਿਹੜਾ ਉਹ ਸਾਰਾ ਜਿਹੜਾ ਧਰਤੀ ਦੇ ਦੁਆਲੇ ਸਾਡਾ ਸਾਡੀ ਹਵਾ ਤੇ ਸਾਡਾ ਜਿਹੜਾ ਪਾਣੀ ਹੈ ਉਹਨੂੰ ਰਲਾ ਕੇ ਆਪਾਂ climate ਕਹਿੰਦੇ ਹਾਂ। ਇਹਦਾ ਸਾਰਾ ਬੇਸਿਸ ਜਿਹੜਾ ਸਾਡੇ climate change ਦਾ ਉਹ ਹੈਗਾ ਸਾਡੀ global warming. Global warming ਜਿਹੜਾ ਸਾਡਾ ਇਹ climate ਦਾ ਟੈਂਪਰੇਚਰ ਵੱਧ ਰਿਹਾ, ਤੇ ਸਾਇੰਟਿਸਟ ਕਹਿ ਰਹੇ ਨੇ ਵੀ ਤਕਰੀਬਨ ਅਸੀਂ ਅੱਧੀ ਡਿਗਰੀ ਤੋਂ ਬਾਅਦ ਟੱਪ ਚੁੱਕੇ ਹਾਂ, ਤੇ ਜੇ ਸਾਡਾ ਇੱਕ ਡਿਗਰੀ ਪਹੁੰਚ ਗਿਆ ਤੇ ਫਿਰ ਸਾਡਾ ਜਿਹੜਾ ਵੈਦਰ ਪੈਟਰਨਸ ਨੇ ਉਹ ਇੰਨੇ ਡੀਸਟੇਬਲਾਈਜ਼ ਹੋ ਜਾਣਗੇ ਕਿ ਜਿਹੜੇ ਮੀਂਹ ਪੈਣਗੇ ਬਿਲਕੁਲ ਨਹੀਂ ਪੈਣਗੇ ਜਾਂ ਬਹੁਤ ਪੈਣਗੇ, ਜਿਵੇਂ ਹੁਣ ਹੋ ਰਿਹਾ। ਤੇ ਇਹ ਹਾਲੇ ਸ਼ੁਰੂਆਤ ਹੈ। global warming ਹੈ। global warming ਤੁਸੀਂ ਇੰਜ ਕਹਿ ਲਓ ਵੀ ਜਿਹੜੀ ਧਰਤੀ ਦੇ ਦੁਆਲੇ ਇੱਕ ਪੂਰੀ ਹਵਾ ਦਾ ਗਿਲਾਫ ਕਹਿ ਲਓ ਬਣਿਆ ਹੋਇਆ, ਉਹਦੀ ਇੱਕ ਲੇਅਰ ਬਣੀ ਹੋਈ ਹੈ, ਤੇ ਉਹ ਜਦੋਂ ਜਿਹੜੀ ਸਾਡੀ ਕਾਰਬਨ ਡਾਈਆਕਸਾਈਡ ਹੈ, ਅਸੀਂ ਜਦੋਂ ਕੁਛ ਵੀ ਜਾਲਦੇ ਹਾਂ, ਜਿਵੇਂ ਅਸੀਂ ਕੋਲਾ ਜਾਲਦੇ ਹਾਂ ਜਾਂ ਅਸੀਂ ਪੈਟਰੋਲ ਜਾਲਦੇ ਹਾਂ ਕਾਰਾਂ ਦੇ ਵਿੱਚ, ਜਾਂ ਅਸੀਂ ਡੀਜ਼ਲ ਜਾਲਦੇ ਹਾਂ ਵੱਡੇ ਵਹੀਕਲ ਦੇ ਵਿੱਚ, ਜਾਂ ਅਸੀਂ ਕੋਲਾ ਜਾਲਦੇ ਹਾਂ ਜਦੋਂ ਥਰਮਲ ਪਲਾਂਟ 'ਤੇ ਬਿਜਲੀ ਬਣਦੀ ਹੈ, ਤੇ ਉਹਦੇ ਨਾਲ ਜਿਹੜੀ ਕਾਰਬਨ ਡਾਈਆਕਸਾਈਡ ਨਿਕਲਦੀ ਉਹ ਸਾਡੇ ਜਿਹੜੀ ਸਾਡੀ ਹਵਾ ਜਾਂ ਐਟਮੋਸਫੀਅਰ ਆ ਉਹਦੇ ਉੱਪਰ ਉਹਦੀ ਇੱਕ ਲੇਅਰ ਬਣਦੀ ਜਾਂਦੀ ਆ, ਤੇ ਉਹਨੂੰ ਗ੍ਰੀਨ ਹਾਊਸ ਗੈਸਸ ਕਹਿੰਦੇ ਨੇ। ਤਾਂ ਹੀ ਵੀ ਉਹ ਉਹਦਾ ਸਾਡੀ ਧਰਤੀ ਦੇ ਦੁਆਲੇ ਜਿਵੇਂ ਆਪਾਂ ਗ੍ਰੀਨ ਹਾਊਸ ਕਹਿੰਦੇ ਨੇ, ਜਿੱਥੇ ਆਪਾਂ ਇਨਡੋਰ ਸਬਜ਼ੀਆਂ ਉਗਾਉਂਦੇ ਹਾਂ, ਉਹ ਇੱਕ plastic ਦੀ ਲੇਅਰ ਦੇ ਵਿੱਚ ਬਣਾਈ ਹੁੰਦੀ ਆ। ਸੋ ਇੱਕ ਕਿਸਮ ਦੀ ਉਸ ਤਰ੍ਹਾਂ ਦੀ ਲੇਅਰ ਸਾਡੇ ਧਰਤੀ ਦੇ ਦੁਆਲੇ ਬਣਦੀ ਜਾਂਦੀ ਹੈ, ਤੇ ਜਿਹਦੇ ਉਹਦੇ ਵਿੱਚ ਸਾਡੀ ਹੀਟ ਟਰੈਪ ਹੁੰਦੀ ਹੈ। ਜਦੋਂ ਸੂਰਜ ਆਉਂਦਾ, ਸੂਰਜ ਦੀਆਂ ਕਿਰਨਾਂ ਧਰਤੀ ਤੇ ਟਕਰਾ ਕੇ ਬਹੁਤ ਸਾਰੀਆਂ ਕਿਰਨਾਂ ਜਿਹੜੀਆਂ ਹੁੰਦੀਆਂ ਵਾਪਸ ਪੁਲਾੜ ਚੱਲ ਜਾਂਦੀਆਂ ਸੀ। ਤੇ ਪਰ ਜਦੋਂ ਉਹ ਮੀਥੇਨ, ਕਾਰਬਨ ਡਾਈਆਕਸਾਈਡ ਜਿਹੜੀ ਕਿ ਸਾਡੇ ਇਹਨਾਂ ਦੇ ਵਿੱਚੋਂ ਨਿਕਲਦੀ, ਆਪਾਂ ਗੱਲ ਕਰਾਂਗੇ ਕਿੱਥੋਂ ਕਿੱਥੋਂ ਨਿਕਲਦੀ ਆ, ਉਹਦੇ ਨਾਲ ਇੱਕ ਉਹ ਲੇਅਰ ਬਣ ਜਾਂਦੀ ਹੈ ਗ੍ਰੀਨ ਹਾਊਸ ਦੀ, ਤੇ ਜਿਹੜੀ ਸਾਡੀ ਕਾਰਬਨ ਡਾਈਆਕਸਾਈਡ ਆ ਉਹ ਸਾਡੇ ਉਹਦੇ ਤੋਂ ਬਾਹਰ ਨਹੀਂ ਜਾਂਦੀ ਤੇ ਉਹਦੇ ਵਿੱਚ ਟਰੈਪ ਹੋਣ ਲੱਗ ਪੈਂਦੀ ਹੈ। ਉਹਦੇ ਨਾਲ ਸਾਡਾ ਜਿਹੜਾ ਟੈਂਪ ਜਿਹੜਾ ਜਿਹੜੀ ਸਾਡੀ ਸੂਰਜ ਦੀ ਆ ਗਰਮੀ ਹੈ ਉਹ ਵਾਪਸ ਬਾਹਰ ਨਹੀਂ ਰਿਫਲੈਕਟ ਹੁੰਦੀ, ਤੇ ਉਹ 'ਚ ਟਰੈਪ ਹੋਣ ਦੇ ਨਾਲ ਉਹਦਾ ਸਾਡਾ ਟੈਂਪਰੇਚਰ ਜਿਹੜਾ ਵੱਧਦਾ ਰਹਿੰਦਾ। ਇਹਦਾ ਬਦਲ ਕੀ ਹੈ? ਮਤਲਬ ਇਹਦਾ ਬਦਲ ਇੱਕ ਤਰੀਕੇ ਦੇ ਨਾਲ ਬੜਾ ਸੌਖਾ ਹੈ ਕਿ ਸਾਨੂੰ ਆਪਣੇ ਕਾਰਬਨ ਡਾਈਆਕਸਾਈਡ ਐਮਿਸ਼ਨ ਜਿਹੜੇ ਨੇ ਉਹ ਸਾਰੇ ਦੇ ਸਾਰੇ ਬੰਦ ਕਰਨੇ ਪੈਣੇ। ਮੇਨ ਸਾਡਾ climate change ਦਾ ਜਿਹੜਾ ਇਹ ਆ ਬਈ ਜੇ ਅਸੀਂ ਸਾਡੇ climate ਦਾ ਟੈਂਪਰੇਚਰ ਇੱਕ ਡਿਗਰੀ, ਦੋ ਡਿਗਰੀ ਇੱਧਰ ਉੱਧਰ ਹੋ ਗਿਆ ਤਾਂ ਉਹ ਇੰਨੇ ਜ਼ਿਆਦਾ ਹੜ੍ਹ ਆਉਣਗੇ, ਇੰਨੇ ਜ਼ਿਆਦਾ ਗਰਮੀ ਪਏਗੀ ਜਾਂ ਇੰਨੀ ਜ਼ਿਆਦਾ ਠੰਡ ਪਏਗੀ, ਔਰ ਸਾਡੇ ਗਲੇਸ਼ੀਅਰ ਜਿਹੜੇ ਨੇ ਤੇ ਉਹ ਸਾਰੇ ਮੈਲਟ ਹੋ ਜਾਣਗੇ ਕਿ ਉਹਦੇ ਨਾਲ ਸਾਡਾ ਪੂਰੇ ਦਾ ਪੂਰਾ ਜਿਹੜਾ ਧਰਤੀ ਦਾ ਸੰਤੁਲਨ ਆ ਉਹ ਗੜਬੜ ਹੋ ਜਾਏਗੀ। ਤੇ ਉਹਦੇ ਨਾਲ ਤਕਰੀਬਨ ਇਹ ਐਸਟੀਮੇਟ ਕੀਤਾ ਜਾ ਰਿਹਾ ਕਿ ਆਉਣ ਵਾਲੇ ਪੰਜਾਹ ਤੋਂ ਲੈ ਕੇ ਕੋਈ ਡੇਢ ਸੌ ਸਾਲ ਦੇ ਵਿੱਚ ਕੋਈ ਇੱਕ ਬਿਲੀਅਨ ਜਿਹੜੀਆਂ ਮੌਤਾਂ ਹੋਣਗੀਆਂ।